ਮੈਂਨੇ ਬਣਾਇਆ ਮਿਰਚੀ ਦਾ ਅਚਾਰ ਤੇ ਇਸ ਬਾਈ ਨੇ ਕਰਤੀ ਕਮਾਲ। ਤੁਹਾਨੂੰ ਡਰੰਮ ਭਰੇ ਦਿਖਾਉਨੇ ਆ, ਪੱਖਾ ਚਲਾ ਲੈਂਦੇ ਜੇ ਗਰਮੀ ਹੈ ਤਾਂ। ਤੇ ਇਹਦੇ 'ਚ ਦੱਸੋ ਮਾੜਾ ਜਿਹਾ ਹੁਣ ਬਾਈ, ਵੱਡੀ ਵੀਡੀਓ ਆ, ਕੀ ਕੁਛ ਪਾਇਆ ਇਹਦੇ 'ਚ?
ਮੇਥੀ, ਸੌਂਫ ਤੇ ਰਾਈ ਜੀ।
ਮੇਥੀ, ਸੌਂਫ, ਰਾਈ।
ਹਾਂਜੀ, ਇਹ ਤਿੰਨ ਚੀਜ਼ਾਂ ਅਚਾਰ ਦੀਆਂ ਮੇਨ ਹੁੰਦੀਆਂ।
ਇਹ ਤਿੰਨ ਚੀਜ਼ਾਂ ਅਚਾਰ ਦੀਆਂ ਮੇਨ ਹੈ। ਹਲਦੀ, ਨਮਕ, ਮਸਾਲਾ।
ਨਮਕ ਇਹ ਤਾਂ ਹੁੰਦਾ ਹੀ ਹੈ ਜੀ।
ਉਹਦਾ ਹੁੰਦਾ।
ਮੇਥੀ, ਸੌਂਫ ਤੇ ਰਾਈ, ਤਿੰਨ ਚੀਜ਼ਾਂ ਹੁੰਦੀਆਂ ਜੀ।
ਹਾਂਜੀ, ਮੇਥੀ, ਹਲਦੀ, ਰਾਈ, ਇਹ ਤੇ ਨਮਕ ਮਸਾਲਾ ਆਪਣੇ ਹਿਸਾਬ ਨਾਲ, ਸੌਂਫ।
ਹਾਂਜੀ, ਹਾਂਜੀ, ਹਾਂਜੀ।
ਹਾਂ, ਵਾਹ ਜੀ ਵਾਹ, ਅਚਾਰ ਬਹੁਤ ਹੀ ਬਾਕਮਾਲ ਲੱਗ ਰਿਹਾ ਹੈ, ਦੇਖਣ ਨੂੰ ਹੀ ਬਹੁਤ ਸੋਹਣਾ ਲੱਗ ਰਿਹਾ ਹੈ। ਆਹ ਡਰਮ ਭਰਤਾ ਬਾਈ ਵੱਡਾ ਇੱਕ, ਤੇ ਆਹ ਦੇਖੋ, ਇਹ ਕਿੰਨਾ ਹੋਊਗਾ ਇਹ?
ਇਹ ਹੋਣਾ ਜੀ 2 ਕੁਇੰਟਲ ਦੇ ਕਰੀਬ ਹੋਊਗਾ ਜੀ।
2 ਕੁਇੰਟਲ ਅਚਾਰ ਬਣਾਤਾ ਕੁਛ ਟਾਈਮ ਦੇ ਵਿੱਚ ਹੀ, ਤੇ ਵਾਹ ਕਮਾਲ ਅਚਾਰ। ਇਹ ਮਿਰਚਾਂ ਲਿਆਂਦੀਆਂ ਆਪਾਂ ਆਪਣੇ ਖੇਤ ਚੋਂ ਹੀ ਤੋੜੀਆਂ ਨੇ, ਬਹੁਤ ਵੱਡੀਆਂ ਮਿਰਚਾਂ, ਵਧੀਆ ਮਿਰਚਾਂ। ਤੇ ਫਿਰ ਬਾਅਦ ਚ ਇਹਨਾਂ ਦੇ ਵਿਚਾਲਿਓਂ ਦੋ ਫਾੜਾਂ ਕਰੀਆਂ, ਕਟਿੰਗ ਕਰੀ ਹੈ, ਉਹ ਤੁਹਾਨੂੰ ਦਿਖਾਉਨੇ ਆ। ਤੇ ਆਹ ਰਹੇ ਜਾਂਦੀ ਐਂ ਕਰੀਆਂ ਦੋ ਫਾੜਾਂ, ਤੇ ਪੂਰੇ ਆਲ ਵਰਲਡ ਤੇ ਮਸ਼ਹੂਰ ਹੈ ਇਹਨਾਂ ਦਾ ਅਚਾਰ। ਵਿੱਚ ਨਿੰਬੂ ਪਾਇਆ, ਨਿੰਬੂ ਦੇ ਨਾਲ ਥੋੜ੍ਹੀ ਜਿਹੀ ਖਟਾਸ ਤੇ ਮਿਰਚਾਂ ਦਾ ਹੋਰ ਵੀ ਵਧੀਆ ਇੱਕ ਅਚਾਰ ਖਾਣ ਦਾ ਵਧੀਆ ਨਜ਼ਾਰਾ ਆਉਂਦਾ ਹੈ। ਔਰ ਦੂਜੀ ਗੱਲ ਹੈ ਬਾਈ ਜੀ, ਇਹ ਐਸਾ ਅਚਾਰ ਹੈ, ਕਈ ਵਾਰ ਸਬਜ਼ੀ ਨਾ ਹੋਵੇ, ਸਬਜ਼ੀ ਬਣਾਉਣ ਦਾ ਟਾਈਮ ਨਾ ਲੱਗੇ, ਤਾਂ ਵੀ ਆਪਾਂ ਇਕੱਲੇ ਅਚਾਰ ਨਾਲ ਰੋਟੀ ਖਾ ਸਕਦੇ ਹਾਂ। ਤੇ ਸਬਜ਼ੀ, ਹਾਂ, ਸਭ ਤੋਂ ਵੱਡੀ ਗੱਲ ਸੱਚ ਬਾਈ ਨੇ ਦੱਸੀ, ਇਸ ਬਾਈ ਨੂੰ ਐਡ ਕਰਦੇ ਹਾਂ ਵਿੱਚ। ਇਹ ਕਹਿੰਦਾ ਵੀ ਬਾਕੀ ਸਭ ਤੋਂ ਵੱਡੀ ਗੱਲ ਇਹ ਹਾੜ੍ਹੀ ਦੀ ਰੁੱਤ ਆ ਰਹੀ ਹੈ, ਜਦੋਂ ਕਿ ਆਪਾਂ ਨੂੰ ਜ਼ਿਆਦਾ ਅਚਾਰ ਦੀ ਜ਼ਰੂਰਤ ਪੈਂਦੀ ਹੈ। ਹੁਣ ਦੱਸੋ।
ਰੋਟੀ ਵੀ ਤਿੰਨ ਵਾਰ ਖਾਣੀ ਪੈਂਦੀ ਹੈ ਤੇ ਵਾਢੀ ਦਾ ਕੰਮ ਹੁਣ ਆਪਣੇ ਚੱਲ ਪਊਗਾ ਜੀ। ਤੇ ਅਚਾਰ ਐਸੇ ਵਾਸਤੇ ਆਪਾਂ ਥੋਕ 'ਚ ਹੀ ਬਣਾ ਲਿਆ ਜੀ, 2-2.5 ਕੁਇੰਟਲ ਦੇ ਕਰੀਬ ਜੀ।
ਹਾਂ, ਕਿਆ ਹਾਂ, ਜਿਹਨੇ ਇੱਕ ਵਾਰੀ ਖਾ ਲਿਆ ਨਾ, ਬਾਈ ਕਹਿ ਰਹੇ ਨੇ ਜਿਨ੍ਹਾਂ ਨੇ ਬਣਾਇਆ, ਜਿਹਨੇ ਇੱਕ ਵਾਰੀ ਖਾ ਲਿਆ ਤੇ ਉਹ ਦੁਬਾਰਾ ਜ਼ਰੂਰ ਮੰਗੂਗਾ ਇਹ ਅਚਾਰ।
ਦੁਬਾਰਾ ਜ਼ਰੂਰ ਮੰਗੂਗਾ ਜੀ। ਇਹ ਗਰੰਟੀ ਹੈ ਜੀ।
ਇਹ ਗਰੰਟੀ ਹੈ ਪੱਕੀ। ਕੀ ਨਾਂ ਹੈ ਬਾਈ ਤੁਹਾਡਾ, ਇਹ ਵੀ ਦੱਸੋ।
ਦੀਵਾਨ ਸ਼ਰਮਾ ਜੀ।
ਦੀਵਾਨ ਸ਼ਰਮਾ, ਕਿ ਕਿੱਥੋਂ?
ਅਬੋਹਰ ਤੋਂ ਜੀ।
ਅਬੋਹਰ ਤੋਂ, ਅਬੋਹਰ ਤੋਂ, ਵਾਹ ਜੀ ਵਾਹ, ਕਮਾਲ ਕਰਤੀ ਆ ਤਾਂ ਜਮਾ ਬਾਈ। ਹਾੜ੍ਹੀਆਂ ਦੀ ਰੁੱਤ ਹੈ ਤੇ ਵਾਢੀ ਦਾ ਜ਼ੋਰ ਚੱਲ ਰਿਹਾ, ਸਰਮਾ, ਛੋਲੇ, ਕਣਕਾਂ ਕੱਟ ਰਹੇ ਹੈ, ਅਚਾਰ ਦੀ ਹੁਣ ਜ਼ਰੂਰਤ ਹੈ। ਤੁਹਾਨੂੰ ਪੂਰਾ ਫੁੱਲ ਡਰਮ ਭਰ ਕੇ ਅਚਾਰ ਦੇਤਾ, ਆ ਕੇ ਲਿਜਾ ਸਕਦੇ ਹੋ, ਬਾਈ ਨਾਲ ਸੰਪਰਕ ਕਰ ਸਕਦੇ ਹੋ ਤੇ ਕਿੱਥੇ ਤੁਹਾਨੂੰ ਚਾਹੀਦਾ ਉੱਥੇ ਵੀ ਪਹੁੰਚਾਵਾਂਗੇ। ਤੇ ਵੀਡੀਓ ਨੂੰ ਕਰਦੇ ਹਾਂ ਸਮਾਪਤ ਤੇ ਅਚਾਰ ਦੇ ਅੱਗੇ ਸ਼ੇਅਰ ਕਰ ਦਿਓ, ਤੁਹਾਨੂੰ ਅਚਾਰ ਵਧੀਆ ਲੱਗੇ ਨਾ, ਅੱਗੇ ਵੀਡੀਓ ਸ਼ੇਅਰ ਲਾਇਕ ਜ਼ਰੂਰ ਕਰ ਦਿਓ।